ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣੇ ਬਾਰੇ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਹਨਾ। ਕਈ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਕਈ ਭੈਣਾਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠ ਕੇ ਵੇਖਦੀਆਂ। ਤਾਂ ਕਰਕੇ ਸਾਰਾ ਸਭ ਤੋਂ ਪਹਿਲਾਂ ਦੱਸਣਾ ਜ਼ਰੂਰੀ ਆ ਮੈਨੂੰ ਹਨਾ, ਵੀ ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਹੈ ਵੀ ਤੁਸੀਂ ਕਿੱਥੋਂ ਹੋ ਬਈ। ਤੇ ਮੈਂ ਆਮ ਜੇ ਨਾਰਮਲ ਜੇ ਘਰਾਣੇ ਨਾਲ ਸੰਬੰਧ ਰੱਖਦਾ, ਕਈ ਭੈਣਾਂ ਨੂੰ ਇਹ ਹੁੰਦਾ ਵੀ ਇਹ ਬਾਈ ਦਰਜੀ ਹੋਊਗਾ ਜਾਂ ਕੋਈ ਹੋਰ ਹਨਾ ਕਾਸਟ ਦਾ। ਤਾਂ ਮੈਂ ਭੈਣੋ ਜ਼ਿਮੀਂਦਾਰ ਕਾਸਟ ਤੋਂ ਸੰਬੰਧ ਰੱਖਦਾ। ਪਹਿਲਾਂ ਹੀ ਮੈਂ ਇਹ ਕੰਮ ਜਿਹੜਾ ਸਿੱਖਿਆ ਸੀਗਾ ਤਾਂ ਉਦੋਂ ਲੋਕ ਝੇਡਾਂ ਕਰਦੇ ਹੁੰਦੇ ਵੀ ਇਹ ਕੋਈ ਕੰਮ ਆ ਹਨਾ। ਤਾਂ ਅੱਜ ਦੇ ਟਾਈਮ ਦੇ ਹਿਸਾਬ ਨਾਲ ਦੇਖਿਓ ਤਾਂ ਬਹੁਤ ਹੀ ਸੋਹਣਾ ਕੰਮ ਆ। ਤੁਹਾਡਾ ਦਿਲ ਕਰਦਾ ਤੁਸੀਂ ਪੰਜਾਹ ਹਜ਼ਾਰ ਦਾ ਕੰਮ ਕਰ ਲਓ, ਤੁਹਾਡਾ ਮਨ ਕਰਦਾ ਤੁਸੀਂ ਲੱਖ ਰੁਪਏ ਦਾ ਕੰਮ ਵੀ ਕਰ ਸਕਦੇ ਹੋ। ਕਿਵੇਂ ਉਹ ਮੈਂ ਤੁਹਾਨੂੰ ਜੇ ਤੁਸੀਂ ਪੁੱਛੋਗੇ ਫਿਰ ਵੀ ਦੱਸੂਗਾ ਹਨਾ ਵੀ ਕਿਵੇਂ ਆਪਾਂ ਇਸ ਕੰਮ ਨੂੰ ਵਧਾ ਸਕਦੇ ਹਾਂ। ਪਹਿਲਾਂ ਮੇਰਾ ਕੰਮ ਹੀ ਬਿਲਕੁਲ ਜ਼ੀਰੋ ਲੈਵਲ ਤੋਂ ਮੈਂ ਸਟਾਰਟ ਕੀਤਾ, ਬਹੁਤ ਹੀ ਸੋਹਣਾ ਇਹ ਕੰਮ ਆ। ਅੱਗੇ ਅੱਗੇ ਜਿਵੇਂ ਵੀ ਆਪਾਂ ਇਹਨੂੰ ਵਧਾਉਣਾ ਚਾਹੁੰਦੇ ਹਾਂ ਤਾਂ ਵਧਾ ਸਕਦੇ ਹਾਂ। ਨਾਲ ਕੱਪੜਾ ਕਿਵੇਂ ਰੱਖਣਾ, ਕਈ ਭੈਣਾਂ ਕਮੈਂਟ ਕਰਦੀਆਂ ਵੀ ਕੱਪੜਾ ਕਿਵੇਂ ਰੱਖਣਾ। ਉਹ ਇੱਕ ਆਪਣੇ ਨਾਲ ਭੈਣ ਜੁੜੀ ਹੋਈ ਆ, ਉਹ ਆਪਦੇ ਕੋਲੇ ਕੱਪੜਾ ਰੱਖਦੀ ਆ। ਜੇ ਤੁਸੀਂ ਕੋਈ ਕੱਪੜਾ ਦਾ ਕੰਮ ਸ਼ੁਰੂ ਕਰਨਾ, ਮੇਰੇ ਤੋਂ ਉਸ ਭੈਣ ਦਾ ਨੰਬਰ ਲੈ ਸਕਦੇ ਹੋ ਤੇ ਆਪਣਾ ਘਰੇ ਬੈਠ ਕੇ ਕੰਮ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਜੇ ਕਿਸੇ ਨੇ ਇਸ ਤਰ੍ਹਾਂ ਨਹੀਂ ਕਰਨਾ, ਆਪਦੇ ਵਾਸਤੇ ਇੱਕ ਇੱਕ ਦੋ ਦੋ ਸੂਟ ਮੰਗਵਾਉਣੇ ਹੁੰਦੇ ਆ, ਤਾਂ ਉਹਨਾਂ ਜਿਹੜੀ ਸੂਟਾਂ ਭੇਜਣ ਦੀ ਤੁਸੀਂ ਉਹਨੂੰ ਮੇਰੇ ਖਿਆਲ ਸ਼ਿਪਿੰਗ ਕਹਿੰਦੇ ਹੁੰਦੇ ਹੋ ਹਨਾ, ਤਾਂ ਉਹ ਬਿਲਕੁਲ ਫ੍ਰੀ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਕੁੜਤੇ ਪਜਾਮੇ ਦਾ ਨਾਪ ਲੈਣ ਦਾ, ਫੱਟੀ ਵਾਲੇ ਦਾ। ਪਰਸੋਂ ਆਪਾਂ ਵੀਡੀਓ ਪਾਈ ਸੀ ਵੀ ਬਾਲ ਵਾਲੇ ਦਾ ਨਾਪ ਆਪਾਂ ਕਿਵੇਂ ਲੈਣਾ। ਅੱਜ ਆਪਾਂ ਫੱਟੀ ਵਾਲੇ ਸੂਟ ਦਾ ਨਾਪ ਤੁਹਾਨੂੰ ਮੈਂ ਦੱਸੂਗਾ ਵੀ ਆਪਾਂ ਕਿਵੇਂ ਨਾਪ ਲੈਣਾ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ, ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ ਤੇ ਅੰਮ੍ਰਿਤਪਾਲ ਕੌਰ ਜੀ ਤੁਹਾਨੂੰ ਆਪਣੇ ਗਰੁੱਪ ਦੇ ਵਿੱਚ ਐਡ ਕਰ ਲੈਣਗੇ। ਬਾਕੀ ਜੇ ਕਿਸੇ ਨੇ ਗੱਲਬਾਤ ਕੋਈ ਕਰਨੀ ਹੁੰਦੀ ਆ, ਉਹ ਵੀ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਫੋਨ ਤੇ ਪੁੱਛ ਦੱਸ ਸਕਦੇ ਹੋ ਕੁਝ ਵੀ ਹਨਾ। ਤਾਂ ਅੱਜ ਆਪਾਂ ਦੇਖਾਂਗੇ ਫੱਟੀ ਵਾਲਾ ਸੂਟ ਆ ਆਪਣੇ ਕੋਲ, ਆ ਦੇਖੋ, ਤੇ ਖੁੱਲਾ ਡੁੱਲਾ ਪੂਰਾ, ਫਿਟਿੰਗ ਵਾਲਾ ਨਹੀਂ ਹੈ ਸੂਟ, ਖੁੱਲਾ ਡੁੱਲਾ। ਮੈਨੂੰ ਇਹ ਲੱਗਦਾ ਵੀ ਕਿਸੇ ਬਜ਼ੁਰਗ ਦਾ ਜਿਵੇਂ ਸੂਟ ਹੁੰਦਾ ਹਨਾ, ਕਿਉਂਕਿ ਬਜ਼ੁਰਗ ਕੱਪੜਾ ਖੁੱਲਾ ਪਾਉਂਦੇ ਆ। ਇਹ ਘਰ ਦੇ ਵਿੱਚ ਆਪਾਂ ਨੂੰ ਪ੍ਰੈਸ ਕਰਨਾ ਵੀ ਸੌਖਾ। ਦੇਖੋ ਇਹਦੇ ਮੂਹਰੇ ਫੱਟੀ ਆ ਤੇ ਪਿੱਛੇ ਵੀ ਢੂਈ ਦੇ ਵਿੱਚ ਕੋਈ ਬਲ ਨਹੀਂਗਾ ਹਨਾ, ਬਿਲਕੁਲ ਸਾਫ਼ ਹੈਗਾ। ਨਾਪ ਆਪਾਂ ਕਿਵੇਂ ਲੈਣਾ ਪੂਰਾ ਧਿਆਨ ਦੇ ਨਾਲ ਦੇਖੋ। ਕਈ ਭੈਣਾਂ ਬਾਹਰਲੀ ਕੰਟਰੀ 'ਚ ਬੈਠੇ ਹੁੰਦੀਆਂ, ਉਹਨਾਂ ਨੇ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ ਹਨਾ, ਤਾਂ ਨਾਪ ਉਹਨਾਂ ਨੇ ਕਿਵੇਂ ਲੈਣਾ। ਆਹ ਦੇਖੋ, ਆਹ ਕਾਲਰ ਦੀ ਜੜ ਆ, ਇੱਥੋਂ ਮਿਣ ਲਿਆ ਕਰੋ, ਠੀਕ, ਇੱਧਰਲੇ ਪਾਸੋਂ ਆਹ ਪੂਰਾ ਦੇਖੋ ਵੀ ਕਿੰਨਾ ਹੈ, ਇਸ ਤਰ੍ਹਾਂ ਖਿੱਚ ਕੇ ਮਿਣਨਾ ਕਿੰਨਾ, ਸਾਢੇ ਉਨਤਾਲੀ। ਆਪਾਂ ਇੱਥੇ ਲਿਖਾਂਗੇ ਸਾਢੇ ਉਨਤਾਲੀ। ਦੂਜੇ ਨੰਬਰ ਤੇ ਆਪਾਂ ਮਿਣਾਂਗੇ ਬਾਂਹ, ਇੱਥੋਂ ਆਪਾਂ ਬਾਂਹ ਮਿਣ ਲੈਣੀ ਆ।
ਬਾਂਹ ਕਿੰਨੀ ਆ? ਸਵਾ ਪੱਚੀ, ਨਾ ਆਪਾਂ ਵੱਧ ਕਰਨੀ ਨਾ ਘੱਟ, ਸਵਾ ਪੱਚੀ ਹੈ ਤਾਂ ਸਵਾ ਪੱਚੀ ਲਿਖਾਂਗੇ। ਇਸ ਤੋਂ ਬਾਅਦ ਆਪਾਂ ਮਿਣਾਂਗੇ ਕਾਫ। ਆ ਦੇਖੋ ਕਾਫ ਹੈਗੇ ਦਸ, ਇੱਥੇ ਲਿਖਾਂਗੇ ਸਵਾ ਪੱਚੀ ਤੇ ਦਸ ਨੰਬਰ। ਉਸ ਤੋਂ ਬਾਅਦ ਤੁਸੀਂ ਕੂਹਣੀ ਮਿਣਨੀ ਆਪਾਂ ਇਹਨਾਂ ਦੀ ਕੂਹਣੀ। ਆਹ ਲਓ, ਇੱਥੋਂ ਆਪਾਂ ਮਿਣਾਂਗੇ ਕੂਹਣੀ ਕਿੰਨੀ ਆ? ਸਾਢੇ ਚੌਦਾਂ, ਇੱਥੇ ਲਿਖਾਂਗੇ ਸਾਢੇ ਚੌਦਾਂ ਕੂਹਣੀ, ਠੀਕ ਆ। ਫਿਰ ਆਪਾਂ ਮਿਣਾਂਗੇ ਤੀਰਾ, ਆਹ ਲਓ, ਇੱਥੇ ਲਿਖਾਂਗੇ ਆਪਣਾ ਤੀਰਾ ਕਿੰਨਾ? ਅਠਾਰਾਂ ਇੰਚ, ਬਿਲਕੁਲ ਪੂਰਾ ਅਠਾਰਾਂ। ਇਸ ਤੋਂ ਬਾਅਦ ਮਿਣ ਲੈਣਾ ਤੁਸੀਂ ਫਰੰਟ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ ਵੀ ਕੁੜਤੇ ਪਜਾਮੇ ਦਾ ਫਰੰਟ ਮਿਣਨਾ ਬਹੁਤ ਜ਼ਰੂਰੀ ਆ। ਇਹ ਆ ਲਓ, ਇੱਥੋਂ ਫਰੰਟ ਇਹਨਾਂ ਦਾ ਕਿੰਨਾ? ਸਵਾ ਨੌ। ਇਹ ਆ ਲਓ, ਫਰੰਟ ਤੇ ਲਾਇਆ ਟਿਕ ਆਪਾਂ ਸਵਾ ਨੌ, ਨੌ ਵਟਾ ਇੱਕ ਵਟਾ ਚਾਰ। ਇਸ ਤੋਂ ਬਾਅਦ ਆਪਾਂ ਮਿਣਾਂਗੇ ਕਮਰ ਕਿੰਨੀ ਆ। ਕਮਰ ਇਹਨਾਂ ਦੀ ਹੈਗੀ ਆ ਇੱਥੋਂ ਗੀਜਾਂ ਦੇ ਵਿਚਾਲੋਂ ਮਿਣਨੀ ਆ, ਇੱਥੋਂ ਕਮਰ, ਹਨਾ। ਇਹ ਆ ਲਓ, ਕਮਰ ਹੈਗੀ ਇਹਨਾਂ ਦੀ ਸਵਾ ਚੌਵੀ, ਇੱਥੇ ਲਿਖਾਂਗੇ ਆਪਾਂ ਸਵਾ ਚੌਵੀ। ਇਸੇ ਤਰ੍ਹਾਂ ਹੀ ਹਿੱਪ ਆ, ਹਿੱਪ ਵੀ ਆਪਾਂ ਮਿਣਾਂਗੇ ਕਿੰਨੀ ਆ। ਆਹ ਚੀਜ਼ ਹਿੱਪ ਆ ਗੀਜਾਂ ਤੋਂ ਹੇਠਾਂ ਉੱਥੋਂ ਹਿੱਪ ਆਪਾਂ ਇੱਥੋਂ ਮਿਣਾਂਗੇ, ਹਿੱਪ ਹੈਗੀ ਆ ਸਾਢੇ ਪੱਚੀ ਇੰਚ। ਫਿਰ ਆਪਾਂ ਆਹ ਵੀ ਚੀਜ਼ ਮਿਣਨੀ ਆ ਲਾਜ਼ਮੀ, ਕਈ ਕੁੜਤੇ ਨਾ ਉੱਪਰੋਂ ਕੱਛਾਂ ਚੋਂ ਜ਼ਿਆਦਾ ਖੁੱਲ੍ਹੇ ਹੁੰਦੇ ਆ, ਇਹ ਚੀਜ਼ ਨੂੰ ਅਣਦੇਖਿਆ ਨਾ ਕਰਿਆ ਕਰੋ, ਇੱਥੋਂ ਵੀ ਮਿਣਿਆ ਕਰੋ। ਆਹ ਲਓ, ਇਹ ਆਹ ਲਓ, ਸਵਾ ਪੱਚੀ ਉੱਪਰੋਂ ਆ, ਆਪਾਂ ਇੱਥੇ ਲਿਖਾਂਗੇ ਸਵਾ ਪੱਚੀ, ਠੀਕ ਆ। ਹੁਣ ਆਪਾਂ ਮਿਣਾਂਗੇ ਮੋਢਾ ਕਿੰਨਾ, ਇੱਥੋਂ ਤਾਂ ਮੋਢਾ ਲਿਖਾਂਗੇ ਆਪਾਂ ਕਿੰਨਾ। ਇਹ ਐਂ ਟੇਢੇ ਲੋਟ ਮਿਣ ਲਿਆ ਕਰੋ। ਮੋਢਾ ਹੈਗਾ ਇਹਨਾਂ ਦਾ ਸਾਢੇ ਵੀਹ, ਇੱਥੇ ਆ ਮੋਢਾ ਪਾਇਆ ਹੋਇਆ ਨਾ, ਇੱਥੇ ਲਿਖਾਂਗੇ ਸਾਢੇ ਵੀਹ। ਗੀਜੇ ਕਿੰਨੇ ਆਪਾਂ ਉਹ ਵੀ ਦੇਖਾਂਗੇ। ਆਹ ਦੋ ਗੀਜੇ ਇਸ ਭਰਾ ਦੇ, ਆਪਾਂ ਲਿਖਾਂਗੇ ਇੱਥੇ ਦੋ। ਕਾਲਰ ਹੁਣ ਕਿੰਨਾ ਉਹ ਵੀ ਮਿਣਾਂਗੇ ਆਪਾਂ। ਆਹ ਇੱਥੋਂ ਆਪਾਂ ਨੇ ਕਾਲਰ ਮਿਣ ਲੈਣਾ। ਕਾਲਰ ਸੁੰਗੜਿਆ ਹੋਇਆ ਹੈਗਾ ਪੂਰਾ, ਸੋਲਾਂ ਕਾਲਰ ਹੈਗਾ, ਆਹ ਲਓ ਸੋਲਾਂ ਲਿਖਤਾ ਆਪਾਂ। ਇਸ ਤੋਂ ਬਾਅਦ ਹੁਣ ਆਪਾਂ ਪਜਾਮੇ ਨੂੰ ਨਾਪ ਕਿਵੇਂ ਲੈਣਾ ਉਹ ਵੀ ਤੁਹਾਨੂੰ ਮੈਂ ਦੱਸੂਗਾ। ਲਾਸਟਿਕ ਵਾਲਾ ਪਜਾਮਾ ਹੈਗਾ, ਠੀਕ ਆ। ਚੰਗੀ ਤਰ੍ਹਾਂ ਖਿੱਚ ਕੇ ਛੱਡ ਦਿਆ ਕਰੋ ਐਵੇਂ। ਆਹ ਲਓ, ਇਕਤਾਲੀ ਇੰਚ ਲੰਬਾਈ ਹੈ ਨਾ ਪਜਾਮੇ ਦੀ, ਆਪਾਂ ਇੱਥੇ ਲਿਖਾਂਗੇ ਇਕਤਾਲੀ, ਪੂਰਾ ਇਕਤਾਲੀ। ਫਿਰ ਮਿਣਾਂਗੇ ਮੂਹਰੀ ਇਸ ਤਰ੍ਹਾਂ, ਮੂਹਰੀ ਕਿੰਨੀ ਹੈ? ਸਤਾਰਾਂ, ਸਾਢੇ ਅੱਠ, ਸਾਢੇ ਅੱਠ ਦਾ ਹੋ ਗਿਆ ਸਤਾਰਾਂ ਪੂਰਾ, ਹਨਾ।
ਇੱਥੇ ਲਿਖੀ।
ਕੋਈ ਗੱਲ ਨਹੀਂ, ਇਹ ਆ ਇੱਥੇ ਆਪਾਂ ਲਿਖਾਂਗੇ ਉੱਪਰ ਸਤਾਰਾਂ, ਥੱਲੇ ਆਪਾਂ ਪੱਟ ਲਿਖਣਾ ਸੀ, ਮੈਂ ਭੁੱਲ ਕੇ ਥੱਲੇ ਲਿਖਤਾ। ਹੁਣ ਇੱਥੋਂ ਪੱਟ ਕਿਵੇਂ ਮਿਣਨਾ ਆਪਾਂ ਸਾਰਾ ਪੱਟ ਮਿਣਿਆ ਕਰੋ ਇੱਥੋਂ ਧਿਆਨ ਨਾਲ। ਇਹ ਆ ਲਓ, ਇੱਥੋਂ ਲੈ ਕੇ ਪੂਰਾ, ਠੀਕ ਆ। ਕਿੰਨਾ ਪੱਟ ਆ? ਇਕੱਤੀ, ਇੱਥੇ ਆਪਾਂ ਲਿਖਾਂਗੇ ਇਕੱਤੀ ਇੰਚ, ਤੀਹ ਤੇ ਇੱਕ ਇਕੱਤੀ। ਹੁਣ ਆਪਾਂ ਝੋਲੀ ਮਿਣਨੀ ਹੈ ਕਿੰਨੀ ਹੈ, ਮੂਹਰਲੀ ਝੋਲੀ ਕਿੰਨੀ ਆ, ਇੱਥੋਂ ਮੈਨੂੰ ਝੋਲੀ ਕਿੰਨੀ ਆ, ਅਗਲੀ ਝੋਲੀ ਹੈਗੀ ਬਾਰਾਂ। ਇਸੇ ਤਰ੍ਹਾਂ ਹੀ ਬੈਕ ਝੋਲੀ ਮਿਣਨੀ ਆਪਾਂ ਨੇ ਕਿੰਨੀ ਆ।
ਬਾਰਾਂ ਸਾਢੇ ਪੰਦਰਾਂ, ਬਾਰਾਂ ਸਾਢੇ ਪੰਦਰਾਂ। ਆ ਇੱਥੇ ਲਿਖਣਾ ਜੇਬਾਂ ਲਾਸਟਿਕ, ਲਾਸਟਿਕ ਜੇਬਾਂ, ਠੀਕ ਆ। ਜੇ ਬੰਦਾ ਆਪਣੇ ਕੋਲੇ ਕੋਲੇ ਹਾਜ਼ਰ ਆ ਤਾਂ ਇੱਥੇ ਕਮਰ ਜ਼ਰੂਰ ਲਿਖਣੀ ਆਪਾਂ, ਤਾਂ ਕਿ ਲਾਸਟਿਕ ਪਾਉਣ ਵਿੱਚ ਸੌਖਾ ਹੋ ਜੇ, ਠੀਕ ਆ। ਜੇ ਤੁਹਾਨੂੰ ਜਿਹਦੇ ਆਪਣੇ ਕੋਲੇ ਕਮਰ ਦਾ ਨਾਪ ਹੈ ਨਹੀਂ, ਤਾਂ ਤੁਸੀਂ ਜਿੰਨਾ ਆਪਣਾ ਘੇਰ ਬਣ ਗਿਆ ਪਜਾਮੇ ਦਾ, ਉਦੋਂ ਐਂ ਕਰਕੇ ਨਾ ਖੋਲ ਕੇ ਜਿੰਨਾ ਆਪਣਾ ਘੇਰ ਬਣ ਗਿਆ ਪਜਾਮੇ ਦਾ, ਮੰਨ ਕੇ ਚਲੋ ਆਹ ਘੇਰ ਆਪਣਾ, ਐਂ ਕਰਕੇ ਲਾਸਟਿਕ ਘੇਰ ਤੋਂ ਚਾਰ ਉਂਗਲਾਂ ਵੱਧ ਪਾ ਦਿਆ ਕਰੋ, ਚਾਰ ਉਂਗਲਾਂ ਜਾਂ ਪੰਜ ਉਂਗਲਾਂ, ਠੀਕ ਆ। ਇਹ ਵੀ ਸੌਖਾ ਤਰੀਕਾ, ਨਾ ਇਹ ਖੁੱਲੀ ਹੋਊਗੀ ਨਾ ਭੀੜੀ ਹੋਊਗੀ, ਠੀਕ ਆ। ਜੇਕਰ ਤੁਹਾਨੂੰ ਇਹ ਨਾਪ ਲੈਣ ਦਾ ਮੇਰਾ ਤਰੀਕਾ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਭੈਣਾਂ ਖਾਸ ਕਰਕੇ ਬਹੁਤ ਸਪੋਰਟ ਦਿੰਦੀਆਂ, ਭਰਾ ਬਹੁਤ ਘੱਟ ਸਪੋਰਟ ਦਿੰਦੇ ਆ। ਭਾਈ ਬਣ ਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਚੈਨਲ ਨੂੰ ਅੱਗੇ ਵਧਾਉਣ ਵਾਸਤੇ ਮੇਰਾ ਸਹਿਯੋਗ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਕੋਈ ਹੋਰ ਪਲੇਟਫਾਰਮ ਚਲਾਉਂਦੀਆਂ ਹਨਾ, ਜਿਵੇਂ ਫੇਸਬੁੱਕ ਜਾਂ ਕੋਈ ਹੋਰ, ਉਹਦੇ ਉੱਪਰ ਸਟੇਟਸ ਵਗੈਰਾ ਲਾ ਕੇ ਜਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਹੋਰ ਭੈਣਾਂ ਨੂੰ ਅੱਗੇ ਅੱਗੇ ਦੱਸਿਆ ਕਰੋ ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਸਿੱਖ ਰਹੀਆਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੇਂਜ ਆ ਰਿਹਾ, ਮੈਨੂੰ ਜ਼ਰੂਰ ਦੱਸਿਆ ਕਰੋ ਵੀ ਆਹ ਚੀਜ਼ ਬਈ ਸਾਨੂੰ ਸਿੱਖਣ ਨੂੰ ਬਹੁਤ ਮਿਲੀ ਆ। ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਇਸ ਤਰ੍ਹਾਂ, ਤਾਂ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ, ਠੀਕ ਆ ਜੀ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਜਲਦ।